ਇੱਕ ਦਿਨ ਇੱਕ ਜੰਗਲ ਵਿੱਚ ਇੱਕ ਕੁੱਤਾ ਰਸਤਾ ਭਟਕ ਗਿਆ ਤਾਂ ਉਸਨੇ ਆਪਣੇ ਵੱਲ ਇੱਕ ਸ਼ੇਰ ਨੂੰ ਆਉਂਦੇ ਹੋਏ ਵੇਖਿਆ ਤੇ ਉਹ ਘਬਰਾ ਗਿਆ। ਉਸਨੇ ਸੋਚਿਆ ਕਿ ਸ਼ੇਰ ਕੋਲੋਂ ਕਿਵੇਂ ਬਚਿਆ ਜਾਵੇ। ਉਹ ਸ਼ੇਰ ਵੱਲ ਪਿੱਛਾ ਕਰਕੇ ਬੈਠ ਗਿਆ ਤੇ ਇੱਕ ਸੁੱਕੀ ਹੋਈ ਹੱਡੀ ਨੂੰ ਚਬਾਉਣ ਲੱਗਾ ਤੇ ਨਾਲ ਹੀ ਬੋਲਣ ਲੱਗਾ ਕਿ ਸ਼ੇਰ ਦੀ ਹੱਡੀ ਕਿੰਨੀ ਸਵਾਦ ਹੈ, ਜੇ ਇੱਕ ਹੋਰ ਸ਼ੇਰ ਮਿਲ ਜਾਵੇ ਤਾਂ ਮਜ਼ਾ ਹੀ ਆ ਜਾਵੇ। ਸ਼ੇਰ ਇਹ ਸੁਣ ਕੇ ਘਬਰਾ ਗਿਆ ਕਿ ਇਹ ਕੁੱਤਾ ਤਾਂ ਸ਼ੇਰ ਦਾ ਸ਼ਿਕਾਰ ਕਰਦਾ ਆਇਆ, ਤਾਂ ਉਹ ਵਾਪਸ ਦੌੜ ਗਿਆ। ਉੱਥੇ ਇੱਕ ਦਰੱਖਤ 'ਤੇ ਬੈਠਾ ਬਾਂਦਰ ਇਹ ਸਭ ਕੁਝ ਦੇਖ ਰਿਹਾ ਸੀ। ਉਸਨੇ ਸੋਚਿਆ ਕਿ ਕਿਉਂ ਨਾ ਮੈਂ ਜਾ ਕੇ ਸ਼ੇਰ ਨੂੰ ਇਹ ਸਭ ਕੁਝ ਦੱਸ ਦੇਵਾਂ ਤੇ ਸ਼ੇਰ ਨਾਲ ਦੋਸਤੀ ਕਰ ਲਵਾਂ, ਤਾਂ ਸ਼ੇਰ ਦਾ ਡਰ ਦਿਲੋਂ ਨਿਕਲ ਜਾਵੇ। ਤਾਂ ਉਹ ਸ਼ੇਰ ਨੂੰ ਇਹ ਸਭ ਕੁਝ ਦੱਸਣ ਚਲਾ ਗਿਆ। ਕੁੱਤੇ ਨੇ ਬਾਂਦਰ ਨੂੰ ਸ਼ੇਰ ਵੱਲ ਜਾਂਦੇ ਹੋਏ ਵੇਖ ਲਿਆ ਸੀ। ਉਸ ਨੂੰ ਲੱਗਿਆ ਕਿ ਕੋਈ ਨਾ ਕੋਈ ਗੜਬੜ ਜ਼ਰੂਰ ਹੈ। ਉੱਧਰੋਂ ਸ਼ੇਰ ਵੀ ਦਹਾੜਦਾ ਹੋਇਆ ਕੁੱਤੇ ਵੱਲ ਨੂੰ ਆ ਗਿਆ ਤਾਂ ਕੁੱਤਾ ਫਿਰ ਸ਼ੇਰ ਵੱਲ ਵੇਖ ਕੇ ਪਿੱਛਾ ਕਰਕੇ ਬਹਿ ਗਿਆ ਤੇ ਕਹਿਣ ਲੱਗਾ, ਬਾਂਦਰ ਨੂੰ ਇੱਕ ਘੰਟਾ ਹੋ ਗਿਆ ਭੇਜੇ ਹੋਏ ਨੂੰ, ਇੱਕ ਸ਼ੇਰ ਨੂੰ ਫਸਾ ਕੇ ਨਹੀਂ ਲਿਆ ਸਕਿਆ। ਤਾਂ ਸ਼ੇਰ ਬਾਂਦਰ ਨੂੰ ਇੱਕ ਪਟਕਾ ਮਾਰ ਕੇ ਵਾਪਸ ਦੌੜ ਗਿਆ। ਸਿੱਖਿਆ: ਮੁਸ਼ਕਲ ਸਮੇਂ ਵਿੱਚ ਵੀ ਆਪਣੇ ਆਤਮ ਵਿਸ਼ਵਾਸ 'ਤੇ ਭਰੋਸਾ ਰੱਖਣਾ ਚਾਹੀਦਾ ਹੈ। ਕਦੇ ਵੀ ਮੁਸ਼ਕਲ ਸਮਾਂ ਵੇਖ ਕੇ ਘਬਰਾਉਣਾ ਨਹੀਂ ਚਾਹੀਦਾ।